ਸਤਿ ਸ੍ਰੀ ਅਕਾਲ ਕਿਸਾਨ ਦੋਸਤੋ। ਕਿਸਾਨ ਦੋਸਤੋ, ਆਹ ਦੇਖੋ, ਆਪਾਂ ਪਨੀਰੀ ਨੂੰ 3 ਦਿਨਾਂ ਬਾਅਦ ਪਾਣੀ ਲਗਾਇਆ ਹੈ। ਇੱਧਰ ਪਾਣੀ ਲੱਗ ਰਿਹਾ ਹੈ ਤੇ ਥੱਲੋਂ ਜ਼ਮੀਨ ਦੇਖੋ ਤੁਸੀਂ, ਐ ਤਰੇੜਾਂ ਪਾਟੀ ਪਈ ਐ, ਪਨੀਰੀ ਵੀ ਮੁਰਝਾਈ ਪਈ, ਫੁੱਲ ਗਰਮੀ 'ਚ ਰੱਖੀ ਆਪਾਂ ਇਹਨੂੰ। ਇਹਨੂੰ ਵੀ ਪਾਣੀ ਹੁਣ ਲਗਾਇਆ, ਪਹਿਲਾਂ ਉਸ ਕਿਆਰੀ ਨੂੰ ਲਗਾਇਆ ਸੀ, ਫਿਰ ਇਹਨੂੰ, ਹੁਣ ਆ ਇੱਧਰ ਪਾਣੀ ਲੱਗ ਰਿਹਾ। ਮੇਰੇ ਕਹਿਣ ਦਾ ਭਾਵ ਇਹ ਆ ਵੀ ਜਿੰਨੀ ਆਪਾਂ ਖੇਤੀਬਾੜੀ, ਮਤਲਬ ਕੁਛ ਵੀ ਆਪਣੀ ਫਸਲ ਹੋਈ ਜਾਂ ਆਪਣੇ ਬੱਚੇ ਹੋਏ ਜਾਂ ਆਪਣਾ ਸਰੀਰ ਹੋਇਆ, ਜਿੰਨਾ ਆਪਾਂ ਇਹਨੂੰ ਸੋਹਲ ਰੱਖਾਂਗੇ, ਇਹਨੇ ਓਨਾ ਹੀ ਕਮਜ਼ੋਰ ਹੋਣਾ ਹੈ। ਉਹ ਕਹਿੰਦੇ ਨਹੀਂ ਹੁੰਦੇ, ਅਕਲ ਠੋਕਰਾਂ ਖਾ ਖਾ ਕੇ ਆਉਂਦੀ ਏ। ਹੁਣ ਆਪਾਂ ਇਹਨੂੰ ਗਰਮੀ 'ਚ ਰੱਖਿਆ, ਬਹੁਤ ਲੋਕ ਇਹ ਵੀ ਕਹਿਣਗੇ ਪਨੀਰੀ ਮੱਚ ਜੂਗੀ, ਇੱਦਾਂ ਹੋ ਜਾਂਦਾ, ਉਹ ਹੋ ਜਾਂਦਾ। ਕੁਛ ਨਹੀਂ ਹੁੰਦਾ। ਉਹ ਪਹਿਲੇ ਵਾਲੀ ਕਿਆਰੀ ਆ, ਉਹ ਪਹਿਲਾਂ ਜਮਾਂ ਐ ਇਸ ਦੇ ਵਾਂਗੂ ਹੋਈ ਪਈ ਸੀਗੀ, ਐ ਜਮਾਂ ਉੱਤੋਂ ਇਕੱਠੀ ਹੋਈ ਪਈ ਸੀਗੀ, ਤੇ ਹੁਣ ਦੇਖੋ ਕਿੱਦਾਂ ਖਿੜ ਗਈ ਏ, ਕੋਈ ਕਹਿ ਨਹੀਂ ਸਕਦਾ ਗਾ। ਮੈਨੂੰ ਬਹੁਤ ਲੋਕਾਂ ਨੇ ਕਹਿੰਦਾ ਪਾਣੀ ਲਾ ਦੇ, ਮੱਚ ਜੂਗੀ, ਉਹ ਹੋ ਜੂਗੀ। ਉਹ ਦੇਖੋ ਹਰੀ ਖੜ੍ਹੀ, ਇੱਕ ਵੀ ਬੂਟਾ ਨਹੀਂ ਮੱਚਿਆ ਗਾ। ਐਦਾਂ ਹੀ ਆਪਾਂ ਦੇਖਦੇ ਹੀ ਹਾਂ ਕਿ ਕਈ ਵਾਰ ਆਪਣਾ ਪਿਛਲੇ ਸਾਲ ਵਾਲਾ ਬੀਜ ਇਸ ਤਰ੍ਹਾਂ ਹੀ ਖੇਤਾਂ ਵਿੱਚ ਉੱਗ ਪੈਂਦਾ ਝੋਨੇ ਦਾ। ਉਹਨੂੰ ਦੱਸੋ ਕਿਹੜੀ ਸਪਰੇਅ ਹੁੰਦੀ ਏ, ਕਿਹੜਾ ਉਹਨੂੰ ਪਾਣੀ ਲੱਗਦਾ ਹੈ? ਕਿਤੇ ਮਾੜਾ ਮੋਟਾ ਮੀਂਹ ਪੈ ਜੇ, ਉਹ ਉਸੇ ਤਰ੍ਹਾਂ ਹਰਿਆ ਭਰਿਆ ਦਾਣਾ ਫਿਰ ਤੋਂ ਤਿਆਰ ਹੋ ਜਾਂਦਾ ਹੈ। ਨਾ ਹੀ ਉਹਨੂੰ ਕੋਈ ਸਪਰੇਅ ਹੁੰਦੀ, ਨਾ ਹੀ ਉਹਨੂੰ ਕੋਈ ਪਾਣੀ ਲੱਗਦਾ, ਇਸ ਤਰ੍ਹਾਂ ਹੀ ਉਹ ਹੋ ਜਾਂਦਾ ਹੈ। ਤਾਂ ਮੇਰੇ ਕਹਿਣ ਦਾ ਭਾਵ ਇਹ ਆ ਵੀ ਬਹੁਤ ਸੋਹਲਪੁਣਾ ਨਾ ਰੱਖੋ ਖੇਤਾਂ ਫਸਲਾਂ ਨੂੰ ਵੀ, ਖਾਸ ਕਰਕੇ ਆਪਦੇ ਬੱਚਿਆਂ ਨੂੰ ਵੀ। ਬੱਚਿਆਂ ਨੂੰ ਵੀ ਪੂਰਾ ਖਿੱਚ ਕੇ ਰੱਖੋ, ਲਾਓ ਕੰਮ 'ਚ, ਕੁਛ ਨਹੀਂ ਵਿਗੜਦਾ, ਕੋਈ ਨਹੀਂ ਢੂਆ ਪਾੜਦਾ ਉਹਨਾਂ ਦਾ। ਇਹ ਮੇਰੀ ਬੇਨਤੀ ਆ, ਮੰਨਣੀ ਜਾਂ ਨਹੀਂ ਮੰਨਣੀ ਤੁਹਾਡੇ ਵਾਸਤੇ। ਧੰਨਵਾਦ।